ਚੜ੍ਹਦੀ ਕਲਾ ਤੇਰੇ।
ਮੈਂ ਵੀਡੀਓ ਬਣਾਉਂਗਾ, ਕਿਹਦੀ ਬਣਾਉਣੀ ਹੈ?
ਬਣਾ ਲੂੰਗਾ ਤੂੰ।
ਹੂੰ। ਮੂਹਰੇ ਪਾਣੀ ਦੂਏ ਤੇ ਤੂੰ ਕਰਨੇ ਤੇ ਰਹਿਣਾ। ਐਨ ਸਾਫ।
ਸੰਤੋ ਰਾਮਦਾਸ ਸਰੋਵਰ ਕਾ ਜੋ ਨਾਮ ਉਧਾਰ ਹੋਆ ਹੈ ਕੀਤਾ ਰਾਮ। ਜੈ ਜੈਕਾਰ ਮਨ ਚਿੰਦੜੇ ਫਲ ਪਾਵੈ, ਸਹੀ ਸਲਾਮਤ ਨਾਈ ਆਈ, ਆਪਣਾ ਰਹੋ ਧਿਆਈ। ਸੰਤ ਕੇ ਰੋਗ ਨਾਵੈ, ਉਹ ਜਨ ਪਰੇ ਸੁਖ ਪਾਵੈ, ਮਰੇ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਇਹੋ ਬ੍ਰਹਮ ਵਿਚਾਰ ਸੋ ਜਾਣੈ, ਜਿਸ ਦਿਆਲ ਹੋਏ ਭਗਵਾਨ। ਬਾਬਾ ਨਾਨਕ ਪ੍ਰਭ ਸਰਨਾਈ,
ਹੂੰ ਫੋਨ ਤਾਂ ਸਿੱਧੀ ਬਣਦੀ ਆ।
ਸਭ ਚਿੰਤਾ ਗਣਤ ਮਿਟਾਈ। ਇਹੋ ਬ੍ਰਹਮ ਵਿਚਾਰ ਸੋ।
ਤੂੰ ਹੌਲੀ ਤੁਰੋ ਦੋਨੇ, ਹੌਲੀ ਹੌਲੀ।
ਤੇ ਚੱਲ ਹੁਣ ਤੂੰ ਹੌਲੀ ਹੌਲੀ ਤੁਰਦੇ, ਅੱਧੇ ਪਾਣੀ ਮੁੱਕਣ ਵਾਲਾ।
ਬਹੁਤ ਪਿੱਛੇ ਰਹਿ ਗਏ, ਹੌਲੀ ਹੌਲੀ। ਤੇਰੀ ਬਣਾਉਂਦਾ ਟੈਨਸ਼ਨ।
ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ।
ਸਤਿਨਾਮ
ਸਤਿਨਾਮ
ਵਾਹਿਗੁਰੂ।
ਸਾਰਿਆਂ ਦੇ ਭਾਈ ਪਾਉਣਾ, ਸਾਰਿਆਂ ਦੇ ਪੈਰਾਂ ਤੇ ਪਾਉਣਾ, ਸਾਰਿਆਂ ਦੇ। ਹਾਂਜੀ।
ਤੁਸੀਂ ਆਏ ਪਿੱਛੇ ਵੀ।
ਸਤਿਨਾਮ। ਗਲਾਸ ਭਰ ਕੇ ਪਾ ਦਿਓ ਭਾਈ, ਉੱਪਰੋਂ ਉੱਪਰੋਂ ਪਾ ਦਿਓ ਗਲਾਸ ਭਰ ਕੇ ਬਸ। ਹਾਂਜੀ, ਗਲਾਸ ਭਰ, ਹਾਂਜੀ, ਉੱਪਰ ਹੀ ਪਾ ਦਿਓ ਬਸ। ਹਾਂਜੀ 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 ਹਾਂਜੀ, ਸਾਰਿਆਂ ਦੇ ਪਾ ਦਿਓ। ਹੌਲੀ, ਆਰਾਮ ਨਾਲ, ਕਾਹਲੀ ਨਹੀਂ ਕਰਨੀ।
ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ
ਜੀ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਨਾਮ ਜੀ, ਸਤ
ਸਤਿਨਾਮ ਵਾਹਿਗੁਰੂ।
ਬਸ।
ਸਤਿਨਾਮ ਵਾਹਿਗੁਰੂ।
ਆ ਗਏ ਮਹਾਰਾਜ।
ਸਤਿਨਾਮ ਵਾਹਿਗੁਰੂ।
ਮੱਥਾ ਟੇਕ ਕੇ ਬਹਿ ਜਾਓ ਪਹਿਲਾਂ। ਮੋਬਾਈਲ ਭਾਈ ਆਪਣਾ ਬੰਦ ਕਰ ਲਓ ਜੀ, ਮੋਬਾਈਲ ਬੰਦ ਕਰ ਲਓ।
ਜਿੱਥੇ ਦਾ ਹੁੰਦਾ ਵੀਡੀਓ, ਜਿੱਥੇ
ਹੂੰ ਕੌਣ ਆਉਂਦਾ?
ਵੀਡੀਓ ਕਰ।
ਨਹੀਂ ਚੱਲਦਾ।
ਦਰਸ਼ਨੀ ਭੇਟਾ।
ਹੂੰ ਦੇਖਿਓ ਮਾਮਾ ਜੀ, ਛਤਰ ਸਾਹਿਬ ਲੈ ਕੇ ਜਾਣਾ ਉਹਨਾਂ ਨੇ, ਫਿਰ ਦੇ ਜਾਣਗੇ।
ਹਾਂ, ਦੇ ਦੋ ਦੇ ਦੋ।
ਮੈਂ ਅਭੀ ਲਾ ਲੈਣਾ ਠੀਕ ਆ,
ਉਹ ਕਿਆ ਲਾਵਾਂ ਪਿਆ ਲਾਵਾ।
ਦੋ ਮਿੰਟ ਫੜ ਲਓ।
ਖੜ ਜਾ।
ਹਾਂ ਪੁੱਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਦ ਕਬਾਣਾ ਭੋਗ
ਲੈ ਛਤਰ ਦੇ ਨਾਲ ਦਾ ਬਸ ਹੁਣ ਇੱਧਰ ਨੂੰ ਆਉਣ ਲੱਗੇ ਤੇ।
ਉਧਰ ਪੈ ਗਿਆ। ਹਾਂ ਨਹੀਂ, ਲੈ ਫੜ ਲੈ, ਮੈਂ ਮੁੰਡਾ ਚੁੱਪ ਕਰਾਵਾਂ। ਲੈ ਫੜ ਆ ਫੋਨ ਫੜ ਲੈ ਤੂੰ ਦੋ ਮਿੰਟ।
ਉਹ ਉਹ ਮਾਮੂ ਆ ਗਿਆ, ਆ ਮਾਮੂ ਆ ਗਿਆ, ਮਾਮੂ ਆ ਗਿਆ, ਮਾਮੂ ਆ ਗਿਆ।
ਆ ਕੌਣ ਮਾਰਦਾ ਆ? ਹੂੰ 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 ਆ ਜਾ। ਉਹ ਤੇਰੇ ਪਾਪਾ ਨਾਲ ਗੱਲ ਕਰੀ, ਲੈ ਫੜਾ। ਹੂੰ ਓ ਓ ਓ ਓ ਫੜੀ ਫੋਨ, ਮੈਂ ਚੁੱਪ ਕਰਾ ਕੇ। ਹਾਂ ਪੁੱਤ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਉੱਪਰ ਚੱਲੋ। ਵਾਹਿਗੁਰੂ, ਉੱਪਰ ਚੱਲੋ। ਵਾਹਿਗੁਰੂ। ਦੀਪਕ ਖੋਲ ਕੇ ਵਾਹਿਗੁਰੂ ਵਾਹਿਗੁਰੂ, ਉੱਪਰ ਹੀ ਖੋਲ ਦਿਓ। ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਇ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਬੇਅੰਤਰ, ਗੁਰੂ
ਬੰਦ ਕਰਤਾ ਹੁਣ।
ਲਾਈਫ ਮੈਂ ਲੱਗੇ ਹੋਏ ਆ।
ਨਾਨਕ ਕੀ ਵਡਿਆਈ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ। ਧੰਨ ਸੋ ਦਿਨਸ ਸੰਜੋਗੜਾ,
ਮੈਂ ਕਿ ਫੇਰ ਉਹ ਪੈਣਾ ਨਾ।
ਜਿਤ ਡਿਠਾ ਗੁਰ ਗੁਰ ਸਾਰ। ਦਰਸ਼ਨ ਦੇਖ ਜਿਮਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਏ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹ।
ਮੈਂ ਕਿ
ਜਿਸ ਪਾਸ ਬੈਠਿਆ ਸੋਹੀਐ, ਤੁਮ ਆਖਨ ਹਾਰੇ।
ਵਾਈਫਾਈ ਦਾ ਪਾਸਵਰਡ ਤਾਂ ਨਹੀਂ ਇਹ 'ਚ? ਚੱਲ ਬਸ ਬਸ ਹੋ ਗਿਆ ਹੁਣ।
ਪਾਵਕ ਸਾਗਰ ਥਾਲ, ਤਾਰੋ ਤਾਰਨ ਹਾਰੇ।